ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਦੇਖੋ ਜੀ, ਮੈਂ ਇੱਕ ਛੋਟੇ ਜਿਹੇ ਗਰੋ ਬੈਗ ਵਿੱਚ ਤੇ ਥੋੜ੍ਹੀ ਜਿਹੀ ਮਿੱਟੀ ਤੇ ਖਾਦ ਪਾ ਕੇ ਨਾ ਇੱਥੇ ਕਰੇਲਿਆਂ ਦੇ ਦੋ ਬੀਜੇ ਲਗਾਏ ਸੀ। ਇਹ ਕਰੇਲੇ ਨਹੀਂ ਆ, ਕਰੇਲੀਆਂ ਵਾ ਨਾ ਛੋਟੀਆਂ ਛੋਟੀਆਂ। ਤੇ ਇਹਨਾਂ ਦਾ ਮੈਂ ਦੋ ਬੀਜ ਲਗਾਏ ਸੀ ਤੇ ਇਹਨੂੰ ਕਾਫੀ 5 ਤੋਂ 6 ਜਿਹੜੇ ਕਰੇਲੇ ਲੱਗੇ ਹੋਏ ਆ। ਕਰੇਲੇ ਜਿਹੜੇ ਮੇਰੇ ਕੁਛ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਲੱਗ ਗਏ। ਇੱਕ ਮਹੀਨੇ ਪੁਰਾਣੀ ਵੇਲ ਹੈ, ਜ਼ਿਆਦਾ ਪੁਰਾਣੀ ਵੇਲ ਨਹੀਂ ਗੀ। ਤੇ ਇੱਧਰ ਹੁਣ ਮੈਂ ਸੋਚਣ ਦੀ ਸੀ ਕਿ ਗਰੋ ਬੈਗ ਨੂੰ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸਾਈਡ ਤੋਂ ਕਰੇਲੇ ਕਰੂਲੇ ਬੰਨ੍ਹ ਕੇ ਉੱਪਰ ਕੀਤੇ ਜਾਣ, ਕਿਉਂਕਿ ਇਹਦੇ ਵਿੱਚ ਦੋ ਟਮਾਟਰ ਵੀ ਉੱਗੇ। ਮੈਂ ਬੜੇ ਦਿਨਾਂ ਦਾ ਇਹ ਸੋਚਣ ਦੀ ਹਾਂ ਕਿ ਮੈਂ ਗਮਲੇ ਲਿਆਵਾਂ ਥੋੜ੍ਹੇ ਤੇ ਮਿੱਟੀ ਦਾ ਪ੍ਰਬੰਧ ਕਰਾਂ, ਖਾਦ ਦਾ ਪ੍ਰਬੰਧ ਕਰਾਂ ਤੇ ਫਿਰ ਇੱਕ ਮਾਲੀ ਸੱਦਾਂ, ਤਾਂ ਕਿ ਜਿਹੜਾ ਸਾਰੀਆਂ ਚੀਜ਼ਾਂ ਨੂੰ ਵੱਖੋ ਵੱਖ ਲਗਾ ਦੇ। ਚੀਜ਼ ਤੇ ਆਪਾਂ ਖੁਦ ਵੀ ਲਗਾ ਸਕਦੇ ਹਾਂ, ਪਰ ਮਾਲੀ ਦਾ ਥੋੜ੍ਹਾ ਇਹ ਹੁੰਦਾ ਕਿ ਉਹਨਾਂ ਨੂੰ ਪਤਾ ਹੁੰਦਾ ਵਾ ਕਿਹੜੀ ਚੀਜ਼ ਕਿੰਨੀ ਪਾਉਣੀ ਆ, ਦਵਾਈ ਕਿਹੜੀ ਪਾਉਣੀ ਆ। ਬਾਕੀ ਇੱਧਰ ਮੈਂ ਜਿੰਨਾ ਵੀ ਵੇਸਟਿੰਗ ਹੁੰਦਾ ਸਾਰਾ ਜਿਹੜਾ ਵਾ ਨਾ ਮੈਂ ਰੱਖ ਲੈਂਦੀ ਹਾਂ, ਮੈਂ ਸੁੱਟਦੀ ਨਹੀਂ ਆ, ਤਾਂ ਕਿ ਮੈਂ ਘਰ ਦੀ ਹੀ ਆਪਣੀ ਖਾਦ ਬਣਾ ਸਕਾਂ। ਫਲਾਂ ਦੇ ਛਿਲਕੇ, ਸਬਜ਼ੀਆਂ ਦੇ ਛਿਲਕੇ, ਚਾਹ ਪੱਤੀ। ਤੇ ਇੱਧਰ ਵੇਖੋ, ਸਵੇਰ ਦਾ ਟਾਈਮ ਹੋ ਗਿਆ ਸੀ ਕੋਈ 7 ਵਜੇ ਦਾ। ਸੂਰਜ ਜਿਹੜਾ ਬੜਾ ਹੀ ਸੋਹਣਾ ਨਿਕਲਣ ਦਿਆ ਸੀ। ਤੇ ਅੱਜ ਦਾ ਵਲੌਗ ਤੇ ਮੈਂ ਜਿਹੜਾ ਸ਼ੁਰੂ ਕਰਤਾ ਵਾ, ਤੇ ਮੈਂ ਤੁਹਾਨੂੰ ਕੱਲ੍ਹ ਦੀਆਂ ਕਲਿੱਪਾਂ ਵੀ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜਿਹੜੀਆਂ ਕਿ ਸਾਡੀਆਂ ਸੰਡੇ ਦੀਆਂ ਵਾ, ਜਿਹੜੀਆਂ ਕਿ ਮੈਂ ਦੂਸਰੇ ਵਲੌਗ ਦੇ ਵਿੱਚ ਸ਼ੇਅਰ ਨਹੀਂ ਕਰ ਪਾਈ ਕਿ ਜਿਹੜਾ ਵੰਸ਼ ਨੇ।
ਲਓ ਬਈ, ਚਾਹ। ਬਹਿ ਕੇ ਸਾਰੇ ਜਣੇ ਚਾਹ ਪੀਏ। ਇੱਕ ਚਾਹ ਵਧੀਆ ਜਿਹੀ, ਜਿਹੜੀ ਸਭ ਦੇ ਨਾਲ ਨਵਦੀਪ ਦੀ ਪਹਿਲੀ ਪਸੰਦ ਚਾਹ ਕੱਪ ਦੇ ਵਿੱਚ। ਚਲੋ, ਮਨਸ਼ਾ ਤੇਰੀ ਆ। ਹੂ ਹੂ ਕਰਦਾ, ਖੰਘਦਾ ਮੈਂ ਚੰਗੀ ਤਰ੍ਹਾਂ ਖੰਘ ਲਾ, ਕੋਈ ਗੱਲ ਨਹੀਂ।
ਮੇਰੀ ਵਾਲੀ ਚੜੀ ਹਾਏ, ਮੈਂ ਬਚਾ ਲਈ। ਅੱਜ ਐਤਵਾਰ ਹੈ, ਮੈਂ ਤੇਰੀ ਜੋਤ ਵੀ ਜਗਾਈ, ਚੱਲ।
ਤੂੰ ਜਗਾਈ ਉੱਠ ਕੇ ਸਵੇਰੇ ਅੱਜ।
ਪਿੱਛੇ ਕਿਉਂ ਹੋਣ ਡਿਆ ਵਾ?
ਇਧਰ ਪਾਣੀ ਨਾ ਚੀਨੀ ਦਾ। ਲੰਘਾ ਉਹਨੂੰ, ਉਹਨੂੰ ਲੰਘਾ। ਪਹਿਲਾਂ ਪਾਣੀ ਪਾਈਏ, ਚੀਨੀ ਨਾ ਖਾ ਪਹਿਲਾਂ, ਰੁਕ ਜਾ ਪਹਿਲਾਂ। ਲੈ ਫੜ, ਸਵਾਦ ਆ, ਸਵਾਦ ਆ, ਪਾਣੀ ਪੀ, ਪਾਣੀ ਪੀ। ਸਵਾਦ ਆ, ਪਾਣੀ ਮੂੰਹ ਖੋਲ ਨਾ।
ਅਰੇ ਮੱਚੂ, ਹੱਥ ਦੇ ਨਾਲ ਫੜ ਨਾ।
ਦਵਾਈ ਕੋ।
ਤੂੰ ਕੀ ਖਾਧੀ ਹੈ ਜੋ ਸਵਾਦ ਆ?
ਚੀਨੀ ਵਾਲਾ, ਚੀਨੀ ਵਾਲਾ।
ਥੋੜੀ ਜਿਹੀ, ਥੋੜੀ ਜਿਹੀ, ਜ਼ਿਆਦਾ ਨਹੀਂ, ਥੋੜੀ ਜਿਹੀ।
ਹਾਏ, ਰੁਕ ਜਾ ਓਏ, ਰੁਕ ਜਾ, ਕਿਤੇ ਮੈਨੂੰ ਪੁੱਠੀ।
ਮੰਮੀ, ਰੁਕ ਜਾਓ।
ਰੁਕੀ ਆ, ਮੈਂ ਕਿਹੜੇ ਮੂੰਹ ਚ ਪਾਣੇ ਲੱਗੀ ਆ। ਪੁੱਠੀ ਵੀ ਆ ਜਾ ਤੈਨੂੰ। ਸੋ ਚੀਨੀ ਦਾ ਚਮਚ ਹੀ ਲੈ ਕੇ ਆ ਗਈ, ਡੱਬਾ ਹੀ ਪੂਰਾ ਲੈ ਚੁੱਕ ਲਿਆ ਚੜਾਈ ਚ। ਕੀ ਹੋਇਆ? ਹੈਂ? ਅੰਦਰ ਮੈਂ ਸੁਣਿਆ ਜੋਤ ਤੂੰ ਜਗਾਈ ਸਵੇਰੇ ਉੱਠ ਕੇ। ਮੈਂ ਤੇਰੀ ਜੋਤ ਮੈਂ ਤੇਰੀ ਜੋਤ ਜਗਾਈ ਆ।
ਜਗਾਈ ਆ, ਸਾਡੇ ਘਰ।
ਕਿੱਦਾਂ ਗੱਲ ਕਰੀ ਨਾ ਅੰਜੂ?
ਹਾਂ, ਚੱਲ ਆ ਹੁਣ ਮਿੱਠੀ ਆ, ਆਹੋ ਮਿੱਠੀ ਆ।
ਗਾਂ ਹੀ ਬੋਲੀ ਗਈ ਮਿੱਠੀ ਆ।
ਆ ਫਿਰ ਡੱਬਾ ਨਾ ਖੋਲ, ਫੜ ਪੀ। ਅਰੇ ਮਿੱਠੀ ਆ।
ਰੁਕੋ ਨਾ, ਤਿਆਰੀ ਤੇ ਕਰਨ ਦੋ।
ਔਰੰਜ ਫਲੇਵਰ, ਮੂੰਹ ਖੋਲ।
ਪੂਰਾ ਹੀ ਔਰੇਂਜ ਫਲੇਵਰ।
ਹੈਨਾ? ਆ ਲੈ ਪਾਣੀ ਪੀ।
ਹੋਰ, ਹੋਰ, ਹੋਰ ਲੈ।
ਆ ਲੈ ਪਾਣੀ ਪੀ।
ਹੋਰ ਲੈ, ਹੋਰ ਲੈ, ਹੋਰ ਲੈ ਲੈ ਸਿਰਪ।
ਪੰਜ ਪੰਜ ਵਾਲੇ ਪੈਕਟ ਲਿਆਵਾਂ? ਕਿਹੜੇ ਖਾਣੇ ਆ?
ਟੋਰਨੇਡੋ।
ਨਵੇਂ ਨਵੇਂ ਨਾਂ ਦੇ ਨਵੇਂ ਨਵੇਂ ਪੈਕਟ ਖਾਣਾ।
ਉਹ ਮੰਮੀ, ਚੀਨੀ ਡਗਾਤੀ ਇਹਨੇ, ਦੇਖੋ।
ਹਾਂ, ਆਵੇ ਸਾਰੇ ਡਗਾਤੀ ਤੇ।
ਕੰਮ ਕਰਤਾ।
ਚਲੋ ਭਾਈ, ਇੱਧਰ ਆਪਣਾ ਮਾਲੀ ਆ ਗਿਆ ਸੀ। ਬਹੁਤ ਹੀ ਦਿਨਾਂ ਤੋਂ ਬਾਅਦ ਆਪਾਂ ਇਹਨੂੰ ਫੋਨ ਕੀਤਾ ਦੋ ਤਿੰਨ ਵਾਰ ਤੇ ਅੱਜ ਮਾਲੀ ਵੀ ਆ ਗਿਆ ਤੇ ਆਪਾਂ ਮਿੱਟੀ ਵੀ ਲੈਣ ਦੀ ਸਾਰਾ ਪ੍ਰਬੰਧ ਕਰ ਲਿਆ। ਬਾਕੀ ਜਿਹੜੀਆਂ ਮੈਂ ਕਲਿੱਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ, ਉਹਦੇ ਵਿੱਚ ਵੰਸ਼ ਨੇ ਇਹ ਹੀ ਕਿ ਪਹਿਲਾਂ ਗੰਦਾ ਮੰਦੇ ਪੈਕਟ ਖਾ ਖਾ ਕੇ ਉਹਨੇ ਆਪਣਾ ਮਤਲਬ ਛਾਤੀ ਰੁਕਵਾ ਲਈ। ਜਦੋਂ ਤੇ ਥੋੜ੍ਹਾ ਬਹੁਤਾ ਹੋਵੇ, ਮੈਂ ਤਾਂ ਉਹਦਾ ਘਰੇ ਇਲਾਜ ਕਰ ਲੈਂਦੀ ਹੁੰਦੀ ਹਾਂ। ਮੈਂ ਕਦੀ ਵੀ ਦਵਾਈ ਨਹੀਂ ਲੈਂਦੀ। ਮੈਂ ਸੋਚਦੀ ਹਾਂ ਕਿ ਸਰਦੀ ਦੀ ਕੋਈ ਦਵਾਈ ਨਹੀਂ ਹੁੰਦੀ ਹੈ, ਥੋੜ੍ਹੀ ਬਹੁਤੀ ਸਾਨੂੰ ਲੱਗਣੀ ਹੀ ਚਾਹੀਦੀ ਆ। ਪਰ ਹੁਣ ਇਹ ਪਿਛਲੇ 2 ਦਿਨਾਂ ਤੋਂ ਚੰਗੀ ਤਰ੍ਹਾਂ ਸੌਣ ਨਹੀਂ ਦਿਆ, ਹੁਣ ਇਹਦਾ ਸਾਹ ਨਹੀਂ ਨਿਕਲਣ ਦਿਆ, ਆਵਾਜ਼ ਆਉਣ ਹੀ ਨਹੀਂ ਦਈ ਚੰਗੀ ਤਰ੍ਹਾਂ, ਘਰਾੜੇ ਜਿੱਦਾਂ ਮਾਰਦਾ ਉੱਦਾਂ ਦੀ ਆਵਾਜ਼ ਆਉਂਦੀ ਸੀ। ਫਿਰ ਮੈਂ ਕਿਹਾ ਚਲੋ ਇਹਨੂੰ ਦਵਾਈ ਲਿਆ ਕੇ ਦੇਣੀ। ਦਵਾਈ ਤਾਂ ਲਿਆਤੀ ਆ, ਪਰ ਖਾਣ 'ਚ ਬਹੁਤ ਤੰਗ ਕਰਦਾ। ਇੱਧਰ ਮਾਲੀ ਨੇ ਮੇਰੇ ਜਿਹੜੇ ਵੀ ਮੈਂ ਬੂਟੇ ਜਿਹੜੇ ਥੋੜ੍ਹੇ ਥੋੜ੍ਹੇ ਲਗਾ ਕੇ ਰੱਖੇ ਸੀ, ਉਹਨਾਂ ਸਾਰਿਆਂ ਨੂੰ ਵੱਖਰਾ ਵੱਖਰਾ ਕਰਕੇ ਅਲੱਗ-ਅਲੱਗ ਕਰਤਾ। ਸੋ ਬੜਾ ਹੀ ਸੋਹਣਾ ਲੱਗਣ ਦਿਆ ਸੀ। ਹਜੇ ਮੈਂ ਇੰਨਾ ਕੁ ਬਗੀਚਾ ਤਿਆਰ ਕੀਤਾ, ਅੱਗੇ ਮੈਂ ਹੋਰ ਵੀ ਜਿਹੜੇ ਫੁੱਲ ਗਮਲਿਆਂ ਹੋਰ ਜ਼ਿਆਦਾ ਲਿਆਉਂਗੀ। ਮੈਂ ਸੋਚਦੀ ਹਾਂ ਕਿ ਗੈਂਦੇ ਦੇ ਫੁੱਲ ਜਿਹੜੇ ਹੁਣੇ ਸਿਆਲ ਵਾਲੇ ਉਹ ਲਿਆਵਾਂ, ਕਿਉਂਕਿ ਮੇਰਾ ਮਨ ਸੀ ਕਿ ਗੁਲਾਬ ਦੇ ਫੁੱਲ ਲਗਾਉਣ ਦਾ, ਪਰ ਹੁਣ ਉਹਦਾ ਸੀਜ਼ਨ ਨਿਕਲ ਗਿਆ ਵਾ। ਸੋ ਇਹ ਸੀ ਸਾਡਾ ਛੋਟਾ
ਲੋ ਬਈ, ਚਾਹ ਲੈ ਕੇ ਮੈਂ ਆ ਗਈ ਹਾਂ। ਨਵਦੀਪ, ਤੂੰ ਮਸਾਲੇ ਵਾਲੀ ਚਾਹ ਮੰਗੀ ਤੇ ਮੈਂ ਤੇਰੇ ਲਈ ਚਾਹ ਲੈ ਕੇ ਆ ਗਈ ਹਾਂ। ਤੇ ਬਹੋ ਹੁਣ ਇੱਥੇ। ਆ ਜਾ, ਉੱਠ ਜਾ, ਪੀਏ ਚਾਹ। ਨਵਦੀਪ ਕਹਿੰਦੀ, "ਮੰਮੀ, ਮਸਾਲਾ ਚਾਹ ਪੀਣੀ ਆ।" ਮੈਂ ਤੁਰੰਤ ਬਣਾ ਕੇ ਲਿਆਂਦੀ ਕਿ ਮੇਰੀ ਧੀ ਨੇ ਮਸਾਲਾ ਚਾਹ ਮੰਗੀ ਆ। ਗਰਮੀ ਲੱਗਣ ਡਈ ਆ, ਪੱਖਾ ਚਾਲੂ ਕਰਾਂ। ਇੱਥੇ ਫੋਟੋ ਲੈ ਲਾ।
ਮਾਵਾਂ ਧੀਆਂ ਨੇ ਅਸੀਂ ਚਾਹ ਪਾਣੀ ਪੀ ਲਿਆ। ਸਾਰਾ ਦਿਨ ਦਾ ਕੰਮ ਕਰਨ ਤੋਂ ਬਾਅਦ ਆ ਫਿਰ ਮੈਂ ਆ ਗਈ ਰਾਤ ਦੇ ਟਾਈਮ ਰਸੋਈ ਦੇ ਵਿੱਚ। ਇੱਧਰ ਮੈਂ ਵੀ ਕੱਪੜੇ ਚੇਂਜ ਕਰ ਲਈ। ਨਵਦੀਪ ਕਹਿੰਦੀ, "ਮੰਮੀ, ਤੁਸੀਂ ਅੱਜ ਕਿਹੋ ਜਿਹੇ ਕੱਪੜੇ ਪਾਏ?" ਮੈਂ ਕਿਹਾ, ਬੇਟਾ, ਮੈਂ ਅੱਜ ਇਸ ਲਈ ਪਾਏ, ਮੈਨੂੰ ਪਤਾ ਸੀ ਅੱਜ ਮਿੱਟੀ ਘੱਟੇ ਵਾਲਾ ਕੰਮ ਹੋਣਾ ਵਾ ਅਤੇ ਨਾਲ ਆਪ ਨੂੰ ਵੀ ਖੱਪਣਾ ਪੈਂਦਾ ਵਾ, ਕਦੀ ਝਾੜੂ ਮਾਰੋ, ਕਦੀ ਕੁਛ ਕਰੋ, ਕਦੀ ਉਹਨਾਂ ਨੂੰ ਗਮਲਿਆਂ ਵਿੱਚ ਮਤਲਬ ਕਿ ਛੇਦੇ ਕਰਕੇ ਦਿਓ ਅਤੇ ਕੱਪੜੇ ਕੁੱਪੜੇ ਧੋ ਧਾ ਕੇ ਸਾਰਾ ਕੁਛ ਕਰਕੇ ਮੈਂ ਇੱਧਰ ਜਿਹੜਾ ਮੈਂ ਚੌਲ ਉਬਾਲ ਕੇ ਰੱਖ ਲਏ ਸੀ। ਬੱਚੇ ਕਹਿੰਦੇ, "ਮੰਮੀ, ਸਾਨੂੰ ਫਰਾਈਡ ਰਾਈਸ ਬਣਾ ਦਿਓ।" ਵੰਸ਼ ਨੂੰ ਤੇ ਖਾਂਦਿਆਂ, ਪੜ੍ਹਦਿਆਂ ਪੜ੍ਹਦਿਆਂ ਹੀ ਨੀਂਦ ਆਉਂਦੀ ਸੀ। ਕਹਿੰਦਾ, "ਮੰਮੀ, ਮੈਂ ਨਹੀਂ ਖਾਣੇ ਆ।" ਮੈਂ ਕਿਹਾ, "ਤੂੰ ਮਤਲਬ ਕਿ ਡਰ ਨਾ, ਮੈਂ ਤੈਨੂੰ ਪਹਿਲਾਂ ਹੀ ਦੇ ਦਿੰਦੀ ਹਾਂ, ਤੈਨੂੰ ਪੜ੍ਹਨਾ ਨਹੀਂ ਪਊਗਾ।" ਉਹਨੇ ਟੇਬਲ ਦੇ ਅੰਦਰ ਕਿਤਾਬਾਂ ਕਤੂਬਾਂ ਰੱਖ ਕੇ ਬੈਠਾ ਸੀ ਅਤੇ ਮੈਂ ਜਦੋਂ ਅੰਦਰ ਜਾ ਕੇ ਵੇਖਿਆ ਤਾਂ ਉਹ ਸੁੱਤਾ ਹੋਇਆ ਸੀ। ਫਿਰ ਮੈਂ ਉਹਨੂੰ ਉਠਾਇਆ ਫਟਾਫਟ। ਮੈਂ ਸਭ ਤੋਂ ਪਹਿਲਾਂ ਉਹਦੇ ਲਈ ਚੌਲ ਫਰਾਈ ਕੀਤੇ, ਕਿਉਂਕਿ ਉਹਨੂੰ ਸਬਜ਼ੀਆਂ ਨਹੀਂ ਪਾਉਣੀਆਂ ਹੁੰਦੀਆਂ, ਸਬਜ਼ੀ ਉਹ ਬਿਲਕੁਲ ਪਸੰਦ ਨਹੀਂ ਕਰਦਾ। ਇੱਧਰ ਮੈਂ ਖਾਲੀ ਫਰਾਈਡ ਰਾਈਸ ਦਾ ਮਸਾਲਾ ਪਾਤਾ ਸੀ, ਜਿਹੜਾ ਕਿ ਉਹਨੂੰ ਬੜਾ ਪਸੰਦ ਆ। ਅਤੇ ਜਦੋਂ ਮੈਂ ਉਹਨੂੰ ਦਿੱਤੇ ਤਾਂ ਕਹਿੰਦਾ, "ਮੰਮੀ, ਸਵੇਰੇ ਮੇਰੇ ਟਿਫਨ ਵਾਸਤੇ ਵੀ ਹੈਗੇ?" ਮੈਂ ਕਿਹਾ, "ਹੈਗੇ ਆ ਬਈ, ਤੂੰ ਟਿਫਨ 'ਚ ਵੀ ਲੈ ਜਾਈਂ," ਕਿਉਂਕਿ ਟਿਫਨ 'ਚ ਵੀ ਉਹ ਖੜ ਕੇ ਇਹ ਵਾਲੇ ਚੌਲ ਬੜੇ ਪਸੰਦ ਕਰਦਾ। ਫਿਰ ਮੈਂ ਨਵਦੀਪ ਲਈ ਸਬਜ਼ੀ ਕੱਟੀ, ਫਿਰ ਨਵਦੀਪ ਨੂੰ ਫਰਾਈਡ ਰਾਈਸ ਬਣਾ ਕੇ ਦਿੱਤਾ। ਸੌਸ ਸਾਸ ਪਾ ਕੇ ਚੰਗੀ ਤਰ੍ਹਾਂ ਮੈਂ ਤਿਆਰ ਕਰਤਾ ਫਰਾਈਡ ਰਾਈਸ। ਉਸ ਤੋਂ ਬਾਅਦ ਮੈਂ ਦੁੱਧ ਗਰਮ ਕੀਤਾ, ਫਿਰ ਰਸੋਈ ਨੂੰ ਸਾਫ਼ ਕੀਤਾ। ਰਸੋਈ ਸਾਫ਼ ਕਰਨ ਤੋਂ ਬਾਅਦ ਮੈਂ ਫਿਰ ਚਲ ਗਈ ਰਸੋਈ ਕਮਰੇ ਦੇ ਵਿੱਚ। ਇੱਧਰ ਮੈਂ ਆਪਣੀ ਰੋਟੀ ਨਹੀਂ ਬਣਾਈ। ਮੈਂ ਕਿਹਾ ਕਿ ਮੈਂ ਤਾਂ ਸਾਰੇ ਕੰਮ ਖਤਮ ਹੋ ਗਏ ਤੇ ਫਿਰ ਹੀ ਰੋਟੀ ਬਣਾਉਣੀ ਆ। ਜਦੋਂ ਮੈਂ ਕਮਰੇ ਦੇ ਵਿੱਚ ਗਈ, ਉਦੋਂ ਟਾਈਮ ਕੋਈ ਜਿਹੜਾ ਸੀ 10 ਵੱਜ ਚੁੱਕੇ ਸੀ ਅਤੇ ਸਾਡੇ ਇੱਥੇ ਕੰਪਨੀ ਦਾ ਸਾਇਰਨ ਵੱਜਦਾ ਰਾਤ ਨੂੰ 10 ਵਜੇ, ਅਤੇ ਉਹਦੀ ਆਵਾਜ਼ ਆ ਗਈ। ਅਤੇ ਹਜੇ ਮੈਂ ਰੋਟੀ ਨਹੀਂ ਸੀ ਖਾਧੀ, ਕਿਉਂਕਿ ਮੈਂ ਸੋਚਿਆ ਸੀ ਮੈਂ ਥੋੜ੍ਹੇ ਕੱਪੜੇ ਪ੍ਰੈਸ ਕਰਕੇ ਅਤੇ ਫਿਰ ਹੀ ਰੋਟੀ ਖਾਊਂਗੀ। ਪਹਿਲਾਂ ਤਾਂ ਮੈਂ ਜੋੜਨ ਵਾਲੇ ਕੱਪੜਿਆਂ ਨੂੰ ਇੱਦਾਂ ਹੀ ਜੋੜ ਲਿਆ। ਮੈਂ ਅੱਜ ਕੱਲ੍ਹ ਰੋਜ਼-ਰੋਜ਼ ਕੱਪੜੇ ਪ੍ਰੈਸ ਨਹੀਂ ਕਰਦੀ, ਜਦੋਂ ਪਾਉਣੇ ਉਦੋਂ ਹੀ ਕਰਦੀ। ਇੱਕ ਟਾਈਮ ਹੁੰਦਾ ਸੀ ਜਦੋਂ ਮੈਂ ਰੁਮਾਲਾਂ ਤੋਂ ਲੈ ਕੇ ਬੱਚਿਆਂ ਦੀਆਂ ਪੈਂਟੀਆਂ ਤੱਕ ਵੀ ਪ੍ਰੈਸ ਕਰਦੀ ਸੀ। ਇਹ ਉਹ ਟਾਈਮ ਦੇ ਵਿੱਚ ਬੈਠਾ ਵੀ ਜਾਂਦਾ ਸੀ ਅਤੇ ਟਾਈਮ ਵੀ ਹੁੰਦਾ ਸੀ। ਅੱਜ ਕੱਲ੍ਹ ਟਾਈਮ ਵੀ ਨਹੀਂ ਹੁੰਦਾ ਅਤੇ ਇੰਨਾ ਚਿਰ ਜ਼ਿਆਦਾ ਬੈਠਾ ਵੀ ਨਹੀਂ ਜਾਂਦਾ। ਹੋਰ ਹੋਰ ਕੰਮ ਹੁੰਦੇ ਆ ਤਾਂ ਲੱਗਦਾ ਕਿ ਉਹ ਕਰ ਲਈਏ, ਇਹ ਕੰਮ ਬਾਅਦ 'ਚ ਕਰ ਲਾਂਗੇ, ਸੋ ਨਾਲੋਂ ਨਾਲ ਪ੍ਰੈਸ ਕਰ ਲਈਦੇ। ਪਰ ਬੱਚਿਆਂ ਦੀ ਸਕੂਲ ਦੀ ਡਰੈਸ ਮੈਂ ਕਦੀ ਵੀ ਬਿਨਾਂ ਪ੍ਰੈਸ ਕੀਤਿਆਂ ਬੱਚਿਆਂ ਨੂੰ ਨਹੀਂ ਪਵਾਈ ਅਤੇ ਨਾ ਹੀ ਬਿਨਾਂ ਧੋਤਿਆਂ ਪਵਾਈ। ਭਾਵੇਂ ਕਿ ਬੱਚਿਆਂ ਦੇ ਕੋਲ ਇੱਕ ਹੀ ਸਕੂਲ ਡਰੈਸ ਆ, ਪਰ ਮੈਂ ਰੋਜ਼ ਧੋਂਦੀ, ਰੋਜ਼ ਉਹਨੂੰ ਪ੍ਰੈਸ ਕਰਦੀ ਹਾਂ। ਮੈਨੂੰ ਲੱਗਦਾ ਕਿ ਸਵੇਰੇ ਜਦੋਂ ਬੱਚੇ ਸਕੂਲ ਜਾਣ ਤਾਂ ਉਹਨਾਂ ਦੇ ਕੋਲ ਫਰੈਸ਼ ਡਰੈਸ ਹੋਵੇ, ਨਾ ਕਿ ਕੋਈ ਮਹਿਕਦੀ ਹੋਵੇ। ਭਾਵੇਂ ਸਿਆਲ ਦਾ ਟਾਈਮ ਹੋਵੇ, ਮੈਂ ਰੋਜ਼ ਡਰੈਸ ਨੂੰ ਧੋਣਾ ਵਾ। ਮੈਨੂੰ ਲੱਗਦਾ ਕਿ ਨਵਦੀਪ ਹੁਣ 12ਵੀਂ 'ਚ ਵਾ, ਇਹਦੇ ਵਿੱਚ ਦੋ ਤੋਂ ਤਿੰਨ ਵਾਰੀ ਹੋਇਆ ਹੋਊਗਾ ਕਿ ਜਦੋਂ ਮੈਂ ਨਵਦੀਪ ਦੀ ਡਰੈਸ ਨਹੀਂ ਧੋਤੀ ਹੋਊਗੀ। ਬਹੁਤ ਕੋਈ ਵੱਡਾ ਕਾਰਨ ਹੋਏਗਾ, ਨਹੀਂ ਤਾਂ ਮੈਂ ਰਾਤ ਭਾਵੇਂ ਮੈਨੂੰ 9 ਵੱਜ ਜਾਣ ਅਤੇ ਮੈਂ ਹੁਣੇ ਵੀ ਜਦੋਂ ਮੈਂ ਆਪਣੀ ਨਾਈਟ ਸੂਟ ਪਾਇਆ, ਪਹਿਲਾਂ ਮੈਂ ਵੰਸ਼ ਦੀ ਯੂਨੀਫਾਰਮ ਧੋ ਕੇ ਜੋ ਵੀ ਉਹਨੇ ਕੱਪੜੇ ਲਾਏ ਸੀ, ਵੰਸ਼ ਨੂੰ ਵੀ ਪਹਿਲਾਂ ਸੱਚ ਨਵਾਇਆ, ਕਿਉਂਕਿ ਜਦੋਂ ਵੰਸ਼ ਦੁਪਹਿਰੇ ਸਕੂਲ ਤੋਂ ਆਇਆ ਤਾਂ ਉਦੋਂ ਪਾਣੀ ਜਿਹੜਾ ਵਾ ਗਰਮ ਨਹੀਂ ਸੀ, ਬੱਤੀ ਨਹੀਂ ਸੀ ਹੈਗੀ। ਬੱਤੀ ਆਈ ਜਾ ਕੇ 6:30 ਵਜੇ, ਉਦੋਂ ਟਿਊਸ਼ਨ ਚਲੇ ਗਿਆ। ਫਿਰ ਟਿਊਸ਼ਨ ਤੋਂ ਆਇਆ, ਚਾਹ ਪਾਣੀ ਪੀਤਾ, ਕਰਦੇ ਕਰਦੇ ਉਹਨੇ 7:30 ਨਹਾਤਾ। ਨਹਾ ਨੂਹ ਕੇ ਅਤੇ ਅੰਦਰ ਚਲੇ ਗਿਆ। ਅੰਦਰ ਜਾ ਕੇ ਉਹਨੇ ਹਾਈ ਡਰਾਇਰ ਦੇ ਨਾਲ ਨਾ ਅਤੇ ਆਪਣੀ ਗਰਮ ਹਵਾ ਲੈਣ ਡਿਆ ਕਿ ਠੰਡ ਲੱਗੂ। ਫਿਰ ਉਸ ਤੋਂ ਬਾਅਦ ਆਈ ਪੜ੍ਹਦਾ ਪੜ੍ਹਦਾ ਤਾਂਹੀਓ ਨਿੱਘਾ ਹੋਇਆ ਅਤੇ ਉਹਨੂੰ ਨੀਂਦ ਆਉਣ ਲੱਗ ਪਈ। ਬਾਕੀ ਇੱਧਰ ਮੈਂ ਸਾਰਾ ਕੁਛ ਕਰ ਲਿਆ, ਰਸੋਈ ਦੇ ਸਾਰੇ ਕੰਮ ਕਰ ਲਏ। ਅਤੇ ਬੱਚਿਆਂ ਨੂੰ ਜਦੋਂ ਵੀ ਅਸੀਂ ਮਤਲਬ ਸਾਫ਼ ਸੁਥਰਾ ਸਕੂਲ 'ਚ ਘਲਾਉਂਦੇ ਨਾ, ਬੱਚਿਆਂ ਦਾ ਸਕੂਲ ਦੇ ਵਿੱਚ ਇੱਕ ਟੌਰ ਵੱਖਰਾ ਹੁੰਦਾ ਵਾ। ਨਾਲ ਦੇ ਨਾਲ ਟੀਚਰਾਂ ਨੂੰ ਵੀ ਬੱਚੇ ਚੰਗੇ ਲੱਗਦੇ, ਬੱਚਿਆਂ ਨੂੰ ਖੁਦ ਵੀ ਚੰਗਾ ਲੱਗਦਾ ਔਰ ਟੀਚਰਾਂ ਨੂੰ ਵੀ ਲੱਗਦਾ ਕਿ ਇਹ ਬੱਚਾ ਸਾਫ਼ ਸੁਥਰੇ ਸੋਹਣੇ ਕੱਪੜੇ ਪਾ ਕੇ ਆਉਂਦਾ ਵਾ।
ਮੈਨੂੰ ਸੀ ਕਿ ਮੈਂ ਹੁਣ ਵੰਸ਼ ਨੂੰ ਜਿਹੜੀ ਕੱਲ੍ਹ ਡਰੈਸ ਪਾਉਣੀ ਸੀ ਨਾ, ਅਸਲ ਦੇ ਵਿੱਚ ਵੰਸ਼ ਦੀ ਇੱਕ ਡਰੈਸ ਵਾ ਜਿਹੜੀ ਪੀਟੀ ਡਰੈਸ ਆ, ਇੱਕ ਡਰੈਸ ਵਾ ਜਿਹੜੀ ਡੇਲੀ ਪਾ ਕੇ ਜਾਂਦਾ। ਅਤੇ ਉਹ ਪਿਛਲੇ ਕੁਛ ਦਿਨਾਂ ਤੋਂ ਨਾ ਪੀਟੀ ਡਰੈਸ ਦੇ ਵਿੱਚ ਪਾ ਕੇ ਹੀ ਜਾਣ ਦਿਆ ਸੀ। ਅਤੇ ਪੀਟੀ ਡਰੈਸ ਪਾ ਕੇ ਜਾਣ ਦਿਆ ਸੀ ਇਸ ਕਰਕੇ ਕਿ ਉੱਥੇ ਉਹਦੀ ਜਿਹੜੀ ਆ ਹੁਣੇ 26 ਜਨਵਰੀ ਦਾ ਪ੍ਰੋਗਰਾਮ ਹੋਣਾ ਨਾ, ਉਹਦੇ ਵਾਸਤੇ ਰਿਹਰਸਲ ਚੱਲਣ ਦਈ ਆ। ਉਹਦੇ ਹੀ ਚੱਲਦਿਆਂ ਜਿਹੜੀ ਰਿਹਰਸਲ ਚੱਲਣ ਦੀ ਹੈ ਨਾ, ਉਹਦੇ ਚੱਲਦਿਆਂ ਉਹਨੂੰ ਜਿਹੜਾ 26 ਜਨਵਰੀ ਦਾ ਨਹੀਂ, ਸੋਰੀ, ਉਹਦੇ ਸਕੂਲ ਦੇ ਵਿੱਚ ਇਹ 25 ਦਸੰਬਰ ਦਾ ਪ੍ਰੋਗਰਾਮ ਹੋਣਾ ਵਾ। 25 ਦਸੰਬਰ ਹੁੰਦਾ ਨਾ, ਉਹਦਾ ਪ੍ਰੋਗਰਾਮ ਹੋਣਾ ਅਤੇ ਉਹਦੇ ਵਾਸਤੇ ਉਹਨਾਂ ਦੇ ਉੱਥੇ ਨਾ ਰਿਹਰਸਲ ਹੋਣ ਦੀ, ਡਰਿੱਲ ਹੋਣ ਦੀ ਆ। ਅਤੇ ਡਰਿੱਲ ਚੱਲਦਿਆਂ ਉਹ ਰੋਜ਼ ਮੇਰੇ ਕੋਲ ਪੀਟੀ ਡਰੈਸ ਭਰਾ ਕੇ ਖੜ੍ਹਦਾ, ਕਿਉਂਕਿ ਕਹਿੰਦਾ, ਮੰਮੀ, ਜਿਹੜੀ ਦੂਸਰੀ ਸ਼ਰਟ ਹੈ ਨਾ, ਜਦੋਂ ਬਹੀਦਾ ਵਾ ਨਾ ਅਤੇ ਉਦੋਂ ਨਿਕਲ ਜਾਂਦੀ ਹੈ ਪਿੱਛੋਂ ਦੀ ਪੈਂਟ 'ਚੋਂ। ਪਰ ਅੱਜ ਮੈਂ ਉਹਨੂੰ ਉਹ ਵਾਲੀ ਡਰੈਸ ਜਿਹੜੀ ਧੋਤੀ, ਮੈਂ ਕਿਹਾ, ਬੇਟਾ, ਅੱਜ ਤੂੰ ਆਪਣੀ ਜਿਹੜੀ ਡੇਲੀ ਵਾਲੀ ਡਰੈਸ ਉਹ ਪਾ ਕੇ ਜਾਈਂ, ਕਿਉਂਕਿ ਹੁਣ ਮੈਂ ਧੋਤੀ ਆ ਅਤੇ ਹੁਣ ਇਹ ਮੈਂ ਸੁਕਾਉਣੀ ਨਹੀਂ ਗੀ, ਸੁਕਾਊਂਗੀ ਹੁਣ ਮੈਂ ਬਾਅਦ 'ਚ, ਕਿਉਂਕਿ ਮੈਂ ਹੁਣ ਰਸੋਈ 'ਚ ਆ ਗਈ ਹਾਂ, ਫਿਰ ਬਾਅਦ ਵਿੱਚ ਮੈਂ ਸੁਕਾਊਂਗੀ ਅਤੇ ਤੂੰ ਅੱਜ ਸਵੇਰੇ ਉਹ ਪਾ ਜਾਈਂ। ਕਹਿੰਦਾ, ਮੰਮੀ, ਚਲੋ ਠੀਕ ਆ। ਬਾਕੀ ਇੱਧਰ ਨਵਦੀਪ ਦੇ ਫਰਾਈਡ ਰਾਈਸ ਤਿਆਰ ਹੋ ਗਏ ਸੀ ਅਤੇ ਇਹਨੂੰ ਵੀ ਮੈਂ ਸੋਚਿਆ ਦੇ ਦਾਂ। ਵਿੱਚ ਵੰਸ਼ ਨੇ ਆਵਾਜ਼ ਮਾਰ ਲਈ ਕਿ ਮੰਮੀ, ਮੈਨੂੰ ਪਾਣੀ ਦੇ ਕੇ ਜਾਓ। ਪਰ ਬੱਚੇ ਨੂੰ ਮੇਰਾ ਨਹੀਂ ਮਨ ਕਰਦਾ ਕਿ ਬੱਚਾ ਭੁੱਖਾ ਸੌਵੇ, ਬੱਚਾ ਢਿੱਡ ਭਰ ਕੇ ਸੌਵੇ। ਉਹ ਸੌਣ ਦਿਆ ਸੀ। ਮੈਂ ਉਹਨੂੰ ਕਿਹਾ ਕਿ ਨਹੀਂ, ਤੂੰ ਸੌਂ ਨਾ ਪੁੱਤ, ਮੈਂ ਤੈਨੂੰ ਫਟਾਫਟ ਪਹਿਲਾਂ ਬਣਾ ਕੇ ਦੇ ਦੂੰਗੀ, ਇਸ ਕਰਕੇ ਤੂੰ ਖਾ ਕੇ ਫਿਰ ਸੌਵੀਂ, ਖਾ ਕੇ ਸੁੱਤਾ ਵੀ ਰਵੇਂਗਾ ਤੇ ਕੋਈ ਗੱਲ ਨਹੀਂ ਗੀ। ਕਹਿੰਦਾ, ਮੰਮੀ, ਠੀਕ ਆ। ਮੈਂ ਉਹਨੂੰ ਫਟਾਫਟ ਬਣਾ ਕੇ ਦਿੱਤੇ। ਪਾਣੀ ਦੀ ਆਵਾਜ਼, ਮੈਂ ਪਾਣੀ ਦੇ ਦਿੱਤਾ। ਚਲੋ ਬਈ, ਉਹਨੇ ਵੀ ਖਾ ਲਿਆ। ਦਵਾਈ ਉਹਨੂੰ ਮੈਂ ਦੇਣੀ ਸੀ, ਪਰ ਦਵਾਈ ਕਹਿੰਦਾ ਕਿ ਮੰਮੀ, ਮੈਂ ਨਹੀਂ ਹੁਣ ਦਵਾਈ ਖਾਣੀ। ਮੈਂ ਵੀ ਸੋਚਿਆ ਕਿ ਤੁਰੰਤ ਖਾਧਾ, ਤੁਰੰਤ ਦਵਾਈ ਦੇਣੀ ਵੀ ਚੰਗੀ ਗੱਲ ਨਹੀਂ ਗੀ, ਥੋੜ੍ਹਾ ਦੇਰ ਰੁਕ ਕੇ ਦੇਣੀ ਚਾਹੀਦੀ ਆ। ਆਹ ਵਾਲੇ ਚੌਲ ਨਵਦੀਪ ਨੂੰ ਬਹੁਤ ਪਸੰਦ ਆ। ਨਵਦੀਪ ਪਹਿਲਾਂ ਸ਼ਾਮੀ ਮੈਨੂੰ ਕਹਿੰਦੀ ਕਿ ਮੰਮੀ, ਅੱਜ ਫੇਰ ਸਵੀਟ ਕੋਰਨ ਚਾਟ ਬਣਾਓ। ਮੈਂ ਕਿਹਾ, ਬੇਟਾ, ਅੱਜ ਹੁਣ ਮੈਂ ਨਹੀਂ ਬਣਾਉਣੀ, ਕਿਉਂਕਿ ਮੈਂ ਹੁਣ ਆਪਣੇ ਲਈ ਰੋਟੀ ਹੀ ਪਕਾਉਣੀ ਆ ਅਤੇ ਤੁਹਾਨੂੰ ਮੈਂ ਕੁਛ ਹੋਰ ਬਣਾ ਦਿੰਦੀ। ਕਹਿੰਦੀ, ਮੰਮੀ, ਫਿਰ ਫਰਾਈਡ ਰਾਈਸ ਬਣਾ ਦਿਓ। ਮੈਂ ਕਿਹਾ, ਚਲੋ ਵੀ ਇਹ ਤਾਂ ਕੰਮ ਹੀ ਬੜਾ ਸੌਖਾ ਵਾ, ਸਬਜ਼ੀਆਂ ਕੱਟੀਆਂ ਫਟਾਫਟ। ਸਿਆਲ ਦੇ ਵਿੱਚ ਇਹ ਸਭ ਚੀਜ਼ਾਂ ਬਣਾਉਣ ਦਾ ਮਜ਼ਾ ਆਉਂਦਾ ਵਾ। ਅਤੇ ਇੱਧਰ ਆਪਾਂ ਰਾਤ ਦੇ ਟਾਈਮ ਰਸੋਈ ਨੂੰ ਕਰਤਾ ਸਾਫ਼, ਹਜੇ ਮੈਂ ਆਪਣੀ ਰੋਟੀ ਪਕਾਉਣੀ ਆ। ਫਿਰ ਮੈਂ ਗਈ ਅੰਦਰ, ਦੇਖਿਆ, ਕੱਪੜੇ ਜੋੜੇ, ਕੱਪੜੇ ਜੋੜ ਕੇ ਫਿਰ ਕੁਛ ਕੁਛ ਕੱਪੜੇ ਕੀਤੇ ਪ੍ਰੈਸ। ਨਾਲ ਪ੍ਰੈਸ ਕਰਨ ਤੋਂ ਬਾਅਦ ਵੰਸ਼ ਦੀ ਯੂਨੀਫਾਰਮ ਪ੍ਰੈਸ ਕਰ ਲਈ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਨਾਲ ਦੀ ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਦੀ ਨਾਲ ਬੈਲ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਸਭ ਤੋਂ ਪਹਿਲਾਂ ਮਿਲਣ। ਬਾਕੀ ਉਹ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਫਿਰ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਵਾ ਅੱਗੇ ਹੋਰ ਵੀਡੀਓ ਬਣਾਉਣ ਵਾਸਤੇ। ਬਾਕੀ ਇਹੀ ਸਾਡੀ ਡੇਲੀ ਦੇ ਜਿਹੜੇ ਰੂਟੀਨ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਡੇਲੀ ਦੇ ਵਲੋਗ, ਕਿ ਜ਼ਿੰਦਗੀ ਦੇ ਵਿੱਚ ਕੀ ਕੁਛ ਚੱਲਦਾ ਰਹਿੰਦਾ ਵਾ, ਹੈ ਨਾ। ਆਪਾਂ ਜਿਹੜਾ ਸਭ ਨੂੰ ਬਾਹਰ ਲੱਗਦੇ ਕਿ ਆਪਾਂ ਮਤਲਬ ਕਿ ਆਪਾਂ ਸ਼ਾਇਦ ਫ੍ਰੀ ਹਾਂ ਜਾਂ ਜ਼ਿੰਦਗੀ ਦੇ ਵਿੱਚ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਭੱਜ ਦੌੜ ਹੈ, ਹਰ ਇੱਕ ਦੀ ਜ਼ਿੰਦਗੀ ਵਿੱਚ ਹਰ ਇੱਕ ਦਿਨ ਨਵਾਂ ਚੈਲੰਜ ਪੈਦਾ ਹੁੰਦਾ ਵਾ। ਤੁਸੀਂ ਇੱਕ ਦਿਨ ਨੂੰ ਬਤੀਤ ਕਰ ਲੈਂਦੇ ਆ, ਫਿਰ ਦੂਸਰੇ ਦਿਨ ਤੁਹਾਡੇ ਲਈ ਇੱਕ ਹੋਰ ਚੈਲੰਜ ਹੁੰਦਾ। ਸੋ ਕੱਲ੍ਹ ਆ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ 350 ਸਾਲਾ, ਜੋ ਬੜੇ ਹੀ ਵਿਸ਼ਵ ਭਰ ਵਿੱਚ ਬਹੁਤ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ ਵਾ। ਸਾਡੇ ਵੀ ਗੁਰਦੁਆਰਾ ਸਾਹਿਬ ਮਾਨਗੋ ਵਿਖੇ ਮਨਾਇਆ ਜਾ ਰਿਹਾ। ਉਸੇ ਦੀ ਮੈਂ ਵੀ ਤਿਆਰੀ ਕੀਤੀ ਕਿ ਚਲੋ ਸਵੇਰੇ ਆਪਾਂ ਜਦੋਂ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਹੁਣੇ ਹੀ ਸੂਟ ਪ੍ਰੈਸ ਕਰਕੇ ਰੱਖ ਦਿੰਦੇ, ਕਿਉਂਕਿ ਅੱਜ ਕੱਲ੍ਹ ਸਾਡੀ ਲਾਈਟ ਬਹੁਤ ਬੰਦ ਹੁੰਦੀ ਆ। ਇੱਥੇ ਖੰਭੇ ਬਦਲਣ ਦੇ, ਇਸ ਕਰਕੇ ਸਾਡੀ ਲਾਈਟ ਜਿਹੜੀ 5 ਤੋਂ 6 ਘੰਟੇ ਬੰਦ ਰਹਿੰਦੀ ਆ। ਚਲੋ ਵੀ ਹੁਣ ਮੈਂ ਪ੍ਰੈਸ ਕਰ ਲਏ ਕੱਪੜੇ, ਹੁਣ ਮੈਂ ਖਾਂਦੀ ਹਾਂ ਰੋਟੀ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਨੂੰ ਸਭ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਆਪਣਾ ਧਿਆਨ ਰੱਖਿਓ, ਆਪਣਾ ਖਿਆਲ ਰੱਖਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ। Bye bye.